ਚਾਹੇ ਤਾਂ ਆਪਾਂ ਡਰਾਈਵਿੰਗ ਕਰਦੇ ਹਾਂ, ਚਾਹੇ ਕੀ ਆਫਿਸ ਜੌਬ ਕਰਦੇ ਹਾਂ ਇੱਦਾਂ, ਜਾਂ ਫੋਨ ਦੇਖਦੇ ਹਾਂ, ਕਿ ਸਾਰੇ ਹੀ ਜਿਹੜੇ ਆਪਣੇ ਕੰਮ ਨੇ ਉਹ ਗਰਦਨ ਨੂੰ ਥੱਲੇ ਕਰਕੇ ਆਪਾਂ ਕਰਦੇ ਹਾਂ। ਸੋ ਇਹਦੇ ਬਹੁਤ ਨੁਕਸਾਨ ਨੇ। ਇਹਨੂੰ ਅ, ਤੁਹਾਡੀ ਭਾਸ਼ਾ ਦੇ ਵਿੱਚ ਫਿਜ਼ੀਓਥੈਰੇਪਿਸਟ 'ਚ ਕੀ ਕਹਿੰਦੇ ਨੇ ਇਹ ਚੀਜ਼ ਨੂੰ?
ਸੋ ਇਹ ਇਹ ਕਾਈਫੋਟਿਕ ਪੋਸਚਰ ਬਣ ਜਾਂਦਾ ਹੈ, ਇਹਨੂੰ ਕਾਈਫੋਟਿਕ ਪੋਸਚਰ ਬੋਲਦੇ ਆਂਗੇ। ਫਾਰਵਰਡ ਸ਼ੋਲਡਰ ਹੋ ਜਾਂਦੇ ਆ, ਗਰਦਨ ਅੱਗੇ ਆ ਜਾਂਦੀ ਹੈ। ਪ੍ਰੋਬਲਮ ਇਹਦੇ ਨਾਲ ਆ ਸਕਦੀ ਹੈ ਕਿ ਗਰਦਨ ਦੇ ਵਿੱਚ ਦਰਦ ਆਊਗਾ ਸਭ ਤੋਂ ਪਹਿਲਾਂ ਤਾਂ, ਕਦੇ ਕਦੇ ਆਊਗਾ, ਫਿਰ ਉਹ ਰੋਜ਼ਾਨਾ ਲੈਣ ਰਹਿਣ ਲੱਗ ਜੂ, ਫਿਰ ਸਿਰ ਦੇ ਵਿੱਚ ਦਰਦ ਆਊ, ਚੱਕਰ ਆਉਣਗੇ, ਸਟ੍ਰੈਸ ਡਿਪਰੈਸ਼ਨ ਤੱਕ ਚਲਾ ਜਾਂਦਾ। ਬਹੁਤ ਬੁਰੇ ਨਤੀਜੇ ਨੇ ਇਹ।
ਤੇ ਇਹਦਾ ਹੱਲ ਕੀ ਆ? ਕਿਉਂਕਿ ਕੰਮ ਤਾਂ ਆਪਾਂ ਸਾਰੇ ਐਂ ਕਰਦੇ ਰਹਿੰਦੇ ਆ, ਇਹਦਾ ਹੱਲ
ਕੰਮ ਤਾਂ ਛੱਡ ਨਹੀਂ ਸਕਦੇ ਹਨਾ। ਤਾਂ ਹੱਲ ਇਹ ਹੈ ਕਿ ਜੇ ਕੰਮ ਕਰਦੇ ਆ ਡੇਲੀ ਤਾਂ ਡੇਲੀ ਐਕਸਰਸਾਈਜ਼ ਵੀ ਕਰਨੀ ਪੈਣੀ ਹੈ। ਐਕਸਰਸਾਈਜ਼ ਕਿਹੜੀ ਕਰਨੀ ਹੈ ਕਿ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਉਸ ਦੇ ਰਿਵਰਸ ਆਪਾਂ ਮੂਵਮੈਂਟ ਕਰਨੀ ਆ, ਸਿੰਪਲ ਉਹਦੇ ਉਲਟੀ, ਠੀਕ ਹੈ।
ਉਹਦੇ ਉਲਟੀ। ਫਿਰ ਤਾਂ ਬੈਂਚ ਪ੍ਰੈਸ ਵਗੈਰਾ ਵੀ ਕਰ ਸਕਦੇ, ਸਿੱਧਾ ਹੋ ਜਾਂਦਾ ਬੰਦਾ।
ਬੈਂਚ ਪ੍ਰੈਸ ਕਰ ਸਕਦੇ, ਪੋਸਚਰ ਪੂਰਾ ਸਿੱਧਾ ਕਰ ਦਿੰਦੀ ਹੈਗੀ। ਵਾਲ ਦੇ ਨਾਲ ਖੜ ਕੇ ਪੋਸਚਰ ਐਕਸਰਸਾਈਜ਼ ਕਰ ਸਕਦੇ ਹੈਗੇ ਕਿ ਕੰਧ ਨਾਲ ਖੜ ਕੇ ਇਦਾਂ ਪਿੱਛੇ ਨੂੰ ਟੱਚ ਕਰਨ, ਵਾਲ ਨਾਲ ਇਦਾਂ ਖੜ ਕੇ ਐਕਸਰਸਾਈਜ਼ ਕਰਨ, ਤੀਹ ਚਾਲੀ ਸਕਿੰਟ ਹੋਲਡ ਕਰਨ, ਪੂਰੀ ਬਰਨਿੰਗ ਹੁੰਦੀ ਹੈ ਆਪਣੇ ਟਰੈਪਸ ਤੇ, ਅਪਰ
ਜੇ ਕਿਸੇ ਦੇ ਨਹੀਂ ਹੱਥ ਲੱਗਦੇ ਬਾਲ ਨਾਲ ਫਿਰ?
ਤਾਂ ਸ- ਸਮਝ ਲਓ ਖਤਰਾ ਆ ਗਿਆ।
ਵੀ ਆਹ ਪ੍ਰੋਬਲਮ ਤੁਹਾਨੂੰ ਆ ਗਈ ਹੈ ਨਾ।